ਹਰਿਆਣਾ ਪ੍ਰਸ਼ਾਸਨ ਦਾ ਜਾਂ ਸੀਆਈਡੀ ਦਾ ਇੱਕ ਬੰਦਾ ਗਾ।
ਬੀਜੇਪੀ ਦੇ ਬੰਦੇ ਵੜ ਚੁੱਕੇ ਨੇ।
ਦੇਖੋ, ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ 10 ਕਲਿੱਪਸ ਦਿਖਾਊਂਗਾ ਜਿਹਦੇ ਤੋਂ ਤੁਹਾਨੂੰ ਅੰਦਾਜ਼ਾ ਹੋ ਜਾਊਗਾ ਕਿ ਅਸਲ ਦੇ ਵਿੱਚ farmer protest ਦੇ ਵਿੱਚ ਚੱਲ ਕੀ ਰਿਹਾ। ਤੇ ਇਹਨਾਂ ਕਲਿੱਪਸ ਦੇ ਵਿੱਚ ਲਗਭਗ ਸਾਰੀਆਂ ਚੀਜ਼ਾਂ ਆ ਜਾਣਗੀਆਂ ਜਿਹੜੀਆਂ ਅੱਜ ਆਪਾਂ ਨੂੰ ਜਾਣਨੀਆਂ ਬਹੁਤ ਜ਼ਰੂਰੀ ਨੇ, ਕਿ ਕਿਸ ਤਰ੍ਹਾਂ ਪੁਲਿਸ ਦੇ ਵੱਲੋਂ ਕਿਸਾਨਾਂ ਨੂੰ ਜ਼ਖਮੀ ਕੀਤਾ ਜਾ ਰਿਹਾ, ਜਦੋਂ ਡਰੋਨ ਦੇ ਨਾਲ ਅਥਰੂ ਗੈਸ ਸੁੱਟੇ ਗਏ, ਤੇ ਕਿੱਦਾਂ ਆਪਣੇ ਕਿਸਾਨ ਭਰਾਵਾਂ ਨੇ ਪਤੰਗਾਂ ਉਡਾ ਕੇ ਡਰੋਨ ਨੂੰ ਥੱਲੇ ਲਾ ਲਿਆ, ਤੇ ਫਿਰ ਉਹਨਾਂ ਡਰੋਨ ਦੇ ਵਿੱਚੋਂ ਕੀ ਕੁਝ ਮਿਲਿਆ ਇਹ ਵੀ ਤੁਹਾਨੂੰ ਵੀਡੀਓ 'ਚ ਦੱਸਾਂਗੇ। ਤੇ ਆਪਣੇ ਕਿਸਾਨ ਭਰਾ ਅਥਰੂ ਗੈਸ ਦੇ ਗੋਲੇ ਚੱਲਣ ਤੋਂ ਪਹਿਲਾਂ ਹੀ ਚੱਕ ਕੇ ਉਹਨਾਂ ਨੂੰ ਪੁਲਿਸ ਦੇ ਵੱਲ ਹੀ ਸੁੱਟ ਰਹੇ ਨੇ। ਤੇ ਇਹ ਬਾਈ ਆਪਣੀ ਥਾਰ ਦੇ ਉੱਤੇ ਐਮਰਜੈਂਸੀ ਲਿਖ ਕੇ ਆਇਆ। ਫਿਰ ਇਹ ਰਿਪੋਰਟਰ ਜਿਹਨੇ ਲਾਰੈਂਸ ਬਿਸ਼ਨੋਈ ਦਾ ਇੰਟਰਵਿਊ ਲਿਆ ਸੀ, ਜਿਹਦਾ ਨਾਮ ਹੈ ਜੋਗਿੰਦਰ ਪਟਿਆਲ, ਇਹ ਵੀ ਜਦੋਂ ਕਿਸਾਨ protest ਦੇ ਵਿੱਚ ਪਹੁੰਚਿਆ ਆਪਣੀ ਨਿਊਜ਼ ਕਵਰ ਕਰਨ ਦੇ ਲਈ, ਤੇ ਕਿਸਾਨਾਂ ਨੇ ਇਹਦੇ ਨਾਲ ਕੀ ਵਰਤਾਵ ਕੀਤਾ ਉਹ ਵੀ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦਿਖਾਵਾਂਗੇ। ਸੋ ਆਪਾਂ ਜ਼ਿਆਦਾ ਸਮਾਂ ਵੇਸਟ ਨਹੀਂ ਕਰਦੇ, ਆਓ ਆਪਾਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ।
ਹਰਿਆਣਾ ਪੁਲਿਸ ਨੂੰ ਕੁੱਟ ਕੇ ਖੋਹ ਕੇ ਲੈ ਕੇ ਆਂਦਾ।
ਨੌਜਵਾਨਾਂ ਨੇ ਪਤੰਗਾਂ ਦਾ ਕੰਮ ਕਰ ਲਿਆ।
ਬੜਾ ਬੇੜਾ ਗਰਕ ਕਰ ਰੱਖਿਆ ਨੇ ਇਹ ਵਿਹਲੜ ਆਦਮੀ, ਇਹਨਾਂ ਦਾ ਕੰਮ ਤਾਂ ਹੈ ਨਹੀਂ ਕੋਈ ਹੋਰ।
ਪੈਰਾਂ ਥੱਲੇ ਅੱਗ ਮਚਾ ਦੇਂਗੇ, ਚੀਕਾਂ ਕਢਵਾ ਦੇਂਗੇ ਬਾਈ।
ਪੰਜਾਬ ਹੈ ਪੰਜਾਬ, ਚੀਕਾਂ ਮਰਵਾ ਦਿਆਂਗੇ, ਪੈਰਾਂ ਥੱਲੇ ਅੱਗ ਮਚਾ ਦਿਆਂਗੇ ਅੱਗ।
ਸਭ ਤੋਂ ਪਹਿਲਾਂ ਤੁਸੀਂ ਇਹ ਵਾਲੀ ਕਲਿੱਪ ਦੇਖੋ। ਇਹ ਬਾਈ ਆਪਣੀ ਥਾਰ ਦੇ ਉੱਤੇ ਐਮਰਜੈਂਸੀ ਲਿਖ ਕੇ ਆਇਆ ਨੌਜਵਾਨ ਜਿਹੜੇ ਜ਼ਖਮੀ ਨੇ ਉਹਨਾਂ ਦੇ ਇਲਾਜ ਦੇ ਲਈ।
ਇੱਥੇ ਥਾਰ ਪਹੁੰਚੀ ਹੈ ਕਿਸਾਨਾਂ ਦੀ ਮਦਦ ਕਰਨ ਦੇ ਲਈ।
ਇਹ ਜਿਹੜੀ ਭੈਣ ਹੈ ਇਹਨੂੰ ਖੁਦ ਲੱਤ ਦੇ ਵਿੱਚ ਪ੍ਰੋਬਲਮ ਹੈ, ਪਰ ਇਨਸਾਨੀਅਤ ਦੇ ਨਾਤੇ ਇਹ ਫੇਰ ਵੀ ਨੌਜਵਾਨਾਂ ਦੀ ਮਦਦ ਕਰਨ ਲਈ ਆਏ ਨੇ।
ਅੱਜ ਹਸਪਤਾਲਾਂ 'ਚ ਲੁੱਟ ਹੋ ਰਹੀ, ਪਰ ਜਿਹੜੇ ਰੱਬ ਨੇ ਉਹ ਲੋਕਾਂ ਦੇ ਵਿੱਚ ਪਹੁੰਚ ਗਏ ਆ।
ਇਸ ਬਾਈ ਨੇ ਕਿਹਾ ਕਿ ਯਾਰ ਜਦੋਂ ਨੌਜਵਾਨ ਜ਼ਖਮੀ ਹੋ ਕੇ ਇੱਧਰ ਆਉਂਦੇ ਨੇ, ਉਹ ਸਾਨੂੰ ਕਹਿੰਦੇ ਨੇ ਕਿ ਯਾਰ ਆ ਬਲੱਡ ਜਿਹਾ ਸਾਫ਼ ਕਰਦੇ, ਅਸੀਂ ਫਿਰ ਦੁਬਾਰਾ ਜਾਣਾ ਉੱਧਰ।
ਮੈਂ ਕਹਿੰਦਾ ਦਸਮ ਪਿਤਾ ਦਾ ਹੱਥ ਆ ਉਹਨਾਂ ਤੇ, ਆਉਂਦੇ ਆ ਪਾਟੇ ਹੋਏ ਸਿਰ ਆ, ਖੂਨ ਚੋ ਰਿਹਾ ਆ, ਕਹਿੰਦੇ ਮਾੜਾ ਸਾਫ਼ ਕਰ ਦਿਓ।
ਤੇ ਕਹਿੰਦੇ ਨੇ ਕਿ ਯਾਰ ਜਦੋਂ ਸੱਚ ਤੇ ਹੱਕ ਦੀ ਲੜਾਈ ਲੜਨੀ ਹੋਵੇ ਤਾਂ ਉਦੋਂ ਰੱਬ ਆਪ ਨਾਲ ਤੁਰਦਾ। ਇਸ ਤੋਂ ਬਾਅਦ ਤੁਸੀਂ ਇਹ ਪਿਓ ਪੁੱਤ ਦੀ ਵੀਡੀਓਜ਼ ਦੇਖੋ।
ਇਹ ਮੇਰੇ ਬਾਪੂ ਜੀ ਹੈ,
ਜਿਹਦੇ ਵਿੱਚ ਇਹ ਬਾਈ ਕਹਿ ਰਿਹਾ ਕਿ ਤੁਸੀਂ ਸਿਰਫ ਲੰਗਰ ਦੇ ਵਿੱਚ ਹੀ ਨਾ ਫਸੇ ਰਹੋ।
ਜਿੰਨਾ ਚਿਰ ਆਪਣਾ ਦਿਮਾਗ ਆ ਰੋਟੀ ਪਾਣੀ ਕੰਨਿਓ, ਲੰਗਰ ਪਾਣੀ ਕੰਨਿਓ ਨਹੀਂ ਨਿਕਲਦਾ, ਓਨਾ ਚਿਰ ਆਪਾਂ ਜੰਗ ਨਹੀਂ ਜਿੱਤ ਸਕਦੇ। ਜੰਗ ਜਿੱਤੀ ਜਾਂਦੀ ਹੁੰਦੀ ਆ ਭੁੱਖੜ ਭਾਣੇ ਦੇ ਛੋਲਿਆਂ ਦੇ ਸਿਰ ਤੇ।
ਇਸ ਦੇ ਨਾਲ ਹੀ ਬਾਈ ਨੇ ਇਹ ਵੀ ਕਿਹਾ ਕਿ ਅਸੀਂ 25-30 ਬੰਦੇ ਕਣਕ ਦੇ ਵਿੱਚ ਵੀ ਬਹਾ ਛੱਡੇ ਨੇ ਰਾਤ ਨੂੰ ਬੈਟਰੀਆਂ ਦੇ ਕੇ, ਉਹਨਾਂ ਨੂੰ ਕਿਹਾ ਹੋਇਆ ਕਿ ਤੁਸੀਂ ਥੋੜੀ ਥੋੜੀ ਦੇਰ ਬਾਅਦ ਰੋਲਾ ਪਾਉਂਦੇ ਰਹੋ।
20 ਬੰਦੇ ਅਸੀਂ ਕਣਕ ਦੇ ਵਿੱਚ ਬਹਾਏ ਹੋਏ ਆ, ਬੈਟਰੀਆਂ ਦੇ ਕੇ ਬਹਾਇਆ ਵਾ ਵੀ ਰਾਤ ਨੂੰ ਹੱਲਾ ਬੋਲਾ ਕਰੀ ਚੱਲਿਓ, ਉਹ ਰਾਤ ਨੂੰ ਸੌਣ ਨਾ ਦਿਓ।
ਕਿਉਂਕਿ ਤੁਸੀਂ ਇਸ ਕਲਿੱਪ ਨੂੰ ਦੇਖੋ ਕਿ ਪੁਲਿਸ ਖੇਤਾਂ ਦੇ ਵਿੱਚ ਵੀ ਆ ਚੁੱਕੀ ਹੈ ਤੇ ਇਹ ਬਾਈ ਰੋਲਾ ਪਾ ਰਿਹਾ ਕਿ ਯਾਰ ਮੇਰੀ ਫਸਲ ਸਾਰੀ ਖਰਾਬ ਕਰਤੀ, ਤੁਸੀਂ ਬਾਹਰ ਨਿਕਲੋ।
ਫਸਲ ਖਰਾਬ ਕਰਤੀ ਯਾਰ, ਖੇਤ ਦੇ ਬਾਹਰ ਹੋ ਜਾ ਮੇਰੇ ਦੇ।
ਤੇ ਇਸ ਵੀਡੀਓ ਨੂੰ ਤੁਸੀਂ ਧਿਆਨ ਨਾਲ ਦੇਖੋ ਕਿ ਜਦੋਂ ਆਪਣੇ ਕਿਸਾਨ ਭਰਾ ਮੋਟਰ ਤੇ ਪਾਣੀ ਪੀਣ ਗਏ ਤੇ ਪੁਲਿਸ ਨੇ ਉਹਨਾਂ ਨੂੰ ਪਾਣੀ ਵੀ ਨਹੀਂ ਪੀਣ ਦਿੱਤਾ, ਉੱਥੇ ਵੀ ਅਥਰੂ ਗੈਸ ਸੁੱਟ ਦਿੱਤੇ।
ਮੋਟਰ ਤੇ ਪਾਣੀ ਵੀ ਨਹੀਂ ਪੀਣ ਦਿੱਤਾ। ਅੱਛਾ, ਦੂਸਰੇ ਪਾਸੇ ਬਹੁਤ ਵੱਡੀ ਮਾੜੀ ਹਰਕਤ ਹੈ, ਤੁਸੀਂ ਦੇਖੋ ਕਿ ਮੋਟਰ ਤੇ ਪਾਣੀ ਤੱਕ ਨਹੀਂ ਪੀਣ ਦਿੱਤਾ।
ਇਹ ਦੋਨੋਂ ਵੀਡੀਓਜ਼ ਤੁਸੀਂ ਆਪ ਹੀ ਦੇਖ ਲਓ। ਇਹ ਵੀਡੀਓ ਪਿਛਲੇ protest ਦੀ ਹੈ ਜਿਹਦੇ ਵਿੱਚ ਪਾਣੀ ਦੀਆਂ ਬੁਛਾਰਾਂ ਸਿਰਫ ਸਿੰਪਲ ਪਾਣੀ ਦੇ ਨਾਲ ਹੀ ਚਲਾਈਆਂ ਜਾ ਰਹੀਆਂ ਨੇ। ਤੇ ਹੁਣ ਇਸ ਵਾਰ ਦੇ protest ਵਾਲੀ ਇਹ ਵਾਲੀ ਵੀਡੀਓ ਦੇਖੋ ਜਿਹਦੇ ਵਿੱਚ ਸਿੰਪਲ ਪਾਣੀ ਨਹੀਂ ਹੈ, ਇਹਦੇ 'ਚ ਕੋਈ ਕੈਮੀਕਲ ਮਿਕਸ ਕੀਤਾ ਹੋਇਆ ਜਿਹਦੇ ਨਾਲ ਪਾਣੀ ਦਾ ਰੰਗ ਵੀ ਚੇਂਜ ਹੈ ਤੇ ਆਪਾਂ ਨੂੰ ਹਜੇ ਕੋਈ ਵੀ ਆਈਡੀਆ ਨਹੀਂ ਕਿ ਇਸ ਪਾਣੀ ਦੇ ਨਾਲ ਕੀ ਕੀ ਬਿਮਾਰੀਆਂ ਹੋ ਸਕਦੀਆਂ ਨੇ। ਤੇ ਹੁਣ ਤੁਸੀਂ ਇਸ ਬਾਈ ਦੀ ਗੱਲ ਧਿਆਨ ਨਾਲ ਸੁਣਿਓ ਜਿਹਦਾ ਕਹਿਣਾ ਹੈ ਕਿ ਯਾਰ ਆਪਣੇ ਕਿਸਾਨਾਂ ਦੇ ਵਿੱਚ ਹੋਰ ਵੀ ਬੰਦੇ ਮਿਕਸ ਹੋ ਚੁੱਕੇ ਨੇ, ਜਿਹੜਾ ਕਿ ਸ਼ਰਾਰਤ ਉਹ ਕਰਦੇ ਨੇ, ਆਪਣੇ ਕਿਸਾਨ ਭਰਾਵਾਂ ਨੂੰ ਉਹਦਾ ਨੁਕਸਾਨ ਹੁੰਦਾ ਹੈ।
ਆਪਣੇ ਵਿੱਚ ਬੀਜੇਪੀ ਦੇ ਬੰਦੇ ਵੜ ਚੁੱਕੇ ਨੇ, ਸ਼ਰਾਰਤ ਉਹ ਕਰਦੇ ਨੇ, ਨੁਕਸਾਨ ਆਪਣਾ ਇਹਦਾ।
ਹਰਿਆਣਾ ਪ੍ਰਸ਼ਾਸਨ ਦਾ ਜਾਂ ਸੀਆਈਡੀ ਦਾ ਇੱਕ ਬੰਦਾ ਗਾ, ਜਿਹੜੇ ਸਾਰੇ ਗੱਡੀਆਂ ਦੇ ਨੰਬਰ ਨੋਟ ਹੋ ਰਹੇ ਸੀ। ਨੂੰ ਕਿਸਾਨ ਆਗੂਆਂ ਨੇ ਜਿਹੜਾ ਗਾ ਉਹ ਟਰੈਕਟਰ ਟਰਾਲੀ ਦੇ ਵਿੱਚ ਬਿਠਾਇਆ ਹੋਇਆਗਾ। ਉਹ ਬੰਦੇ ਦੀ ਭੇਸ ਭੂਸ਼ਾ ਸੀ, ਉਹ ਕਿਸਾਨਾਂ ਵਾਲੀ ਸੀ, ਕਿਸਾਨਾਂ ਵਾਲੇ ਬੈਚ ਲੱਗੇ ਹੋਏ ਸੀ, ਕਾਲਾ ਪਰਨਾ ਬੰਨ੍ਹਿਆ ਹੋਇਆ ਸੀ।
ਹੁਣ ਤੁਸੀਂ ਕਲਿੱਪ ਦੇਖੋ ਜਿਹਦੇ ਵਿੱਚ ਆਪਾਂ ਨੂੰ ਸਾਫ਼ ਦਿਖ ਰਿਹਾ ਕਿ ਜਿਹੜੇ ਆਮ ਲੋਕ ਨੇ ਉਹ ਕਿੰਨਾ ਪਰੇਸ਼ਾਨ ਹੋ ਰਹੇ ਨੇ, ਇਹ ਵੀ ਆਪਣਾ ਗੁੱਸਾ ਕਿੱਦਾਂ ਦਿਖਾ ਰਹੇ ਨੇ, ਤੁਸੀਂ ਇਸ ਵੀਡੀਓ 'ਚ ਦੇਖ ਸਕਦੇ ਹੋ।
ਵਿਹਲੜ ਆਦਮੀ, ਇਹਨਾਂ ਦਾ ਕੰਮ ਤਾਂ ਹੈ ਨਹੀਂ ਕੋਈ ਹੋਰ। ਇਹ ਸਭ ਬਕਵਾਸ ਹੈ, ਇਹ ਸਰਕਾਰ ਮਾੜੀ ਹੈ, ਪਬਲਿਕ ਦਾ ਕੋਈ ਕਸੂਰ ਨਹੀਂ इसमें। ਸਰਕਾਰ ਗਲਤ ਕਰ ਦੇ ਤਾਂ ਰੋਡ ਪਾਉਂਦਾ ਬੰਦਾ।
ਤੇ ਹੁਣ ਤੁਸੀਂ ਇਸ ਬਾਈ ਦੀ ਵੀਡੀਓ ਦੇਖੋ ਕਿ ਆਪਣੇ ਨੌਜਵਾਨ ਕਿਸ ਦਲੇਰੀ ਨਾਲ ਲੜ ਰਹੇ ਨੇ ਮੂਹਰੇ ਹੋ ਹੋ ਕੇ। ਤੇ ਬਾਈ ਨੇ ਕਿਹਾ ਕਿ ਪੁਲਿਸ ਵਾਲਿਆਂ ਦੇ ਨਾਲ ਇਹਨਾਂ ਦੀ ਝੜਪ ਹੋ ਗਈ ਤੇ ਉਹਨਾਂ ਦਾ ਡੰਡਾ ਤੇ ਉਹਨਾਂ ਦੀ ਟੋਪੀ ਇਹ ਚੱਕ ਕੇ ਲੈ ਆਏ ਇੱਧਰ।
ਆਹ ਕਿੱਥੋਂ ਲੈਂਦਾ ਬਈ ਆਹ?
ਮੁਕਾਬਲਾ ਹੋ ਗਿਆ ਸੀ ਆਪਣਾ ਉਧਰੋਂ ਤੇ ਫੌਜੀਆਂ ਨਾਲ ਡੰਗ ਖੜ ਕੇ ਵਾਵਾ ਗਿਰ ਗਏ ਸੀ ਫੌਜੀ, ਚੱਕ ਲਿਆ ਆਪਾਂ, ਛੱਡਿਆ ਨਹੀਂ, ਉਹ ਆਪਣੇ ਡੰਗ ਚੱਕ ਕੇ ਲੈ ਗਿਆ, ਆਪਾਂ ਚੱਕ ਲਿਆ ਹੈਂਡਮੇਡ ਤੇ ਇੱਕ ਬੰਦੂਕ ਡਿੱਗੀ ਸੀ ਉਹਦੀ।
ਹੁਣ ਜਿਹੜੇ ਲੋਕ ਘਰ ਬੈਠੇ ਨੇ ਆਪਣੇ ਪਿੰਡਾਂ ਦੇ ਵਿੱਚ ਤੇ ਹਜੇ ਤੱਕ ਉਸ protest ਦੇ ਵਿੱਚ ਨਹੀਂ ਗਏ, ਉਹਨਾਂ ਨੂੰ ਉੱਥੋਂ ਦੇ ਕਿਸਾਨ ਇਹ ਅਪੀਲ ਕਰ ਰਹੇ ਨੇ ਕਿ ਯਾਰ ਇੱਥੇ ਪਿੰਡਾਂ ਦੇ ਵਿੱਚੋਂ ਬੋਰੀਆਂ ਭੇਜੋ, ਉਸ ਦੇ ਨਾਲ ਹੀ ਜਿਹੜੇ ਨੌਜਵਾਨ ਜ਼ਖਮੀ ਨੇ ਉਹਨਾਂ ਦੇ ਇਲਾਜ ਦੇ ਲਈ ਵੀ ਤੁਸੀਂ ਉੱਥੇ ਪਹੁੰਚੋ, ਨਾਲ ਹੀ ਮਿੱਟੀ ਦੀਆਂ ਟਰਾਲੀਆਂ ਦੀ ਵੀ ਜ਼ਰੂਰਤ ਹੈ, ਉਹ ਵੀ ਪਹੁੰਚਾਓ।
ਲੋਕਾਂ ਨੂੰ ਅਪੀਲ ਕਰਕੇ ਆਇਆ ਵੀ ਹਰੇਕ ਦੇ ਹੱਥ 'ਚ ਪਿੰਡਾਂ ਦੇ ਵਿੱਚੋਂ ਬੋਰੀਆਂ ਭੇਜੋ, ਬਾਲਟੀਆਂ ਭੇਜੋ।
ਸਾਨੂੰ ਸਿਰਫ ਇੱਕ ਬੋਰੀਆਂ ਦਿੱਤੀਆਂ ਜਾਣ, ਉਹ ਅਸੀਂ ਗਿੱਲੀਆਂ ਕਰਾਂਗੇ, ਜਦੋਂ ਸਿੱਟਾਂਗੇ ਉਹਦਾ ਧੂੰਆਂ ਨਹੀਂ ਹੋਊਗਾ।
ਜਿਹੜੇ ਕਿੱਲ ਲੱਗੇ ਹੋਏ ਮੂਹਰੇ।
4x8 ਦੀ ਪਲੇਟਾਂ ਲਿਆਵਾਂਗੇ ਲੋਹੇ ਦੀਆਂ, ਉਹ ਸਿੱਟੋ ਤੇ ਟੱਪੋ।
ਇੱਕ ਤਾਂ ਸਾਨੂੰ ਚਾਹੀਦਾ ਰੇਤੇ ਦੀਆਂ ਭਰੀਆਂ ਹੋਈਆਂ ਟਰਾਲੀਆਂ ਮਿੱਟੀ ਦੀਆਂ, ਹਾਈਡਰੇ ਤੇ ਜਿਹੜੀਆਂ ਪੋਕ ਲੈਣ ਨਾਲ ਮਸ਼ੀਨਾਂ ਨੇ ਉਹਦੀ ਵੀ ਜ਼ਰੂਰਤ ਆ, ਤੇ ਜਾਂ ਜਿਹੜੇ ਭਰਾ ਸਾਡੇ ਢੋਲ ਜਿਹੜੇ ਆਪਣੇ ਸਪਰੇਅ ਵਾਲੇ ਹੁੰਦੇ ਆ ਟਰੈਕਟਰਾਂ ਵਾਲੇ, ਉਹ ਲਿਆ ਸਕਦੇ ਆ, ਉਹ ਲੈ ਕੇ ਆਓ। ਤੇ ਜਾਂ ਵੱਧ ਤੋਂ ਵੱਧ ਜਿਹੜੀ ਅਸਲ ਲੋੜ ਹੈ ਮਿੱਟੀ ਦੀ ਲੋੜ ਆ ਬਈ ਇੱਥੇ।
ਹੁਣ ਤੁਸੀਂ ਇਹ ਵਾਲੀ ਵੀਡੀਓ ਦੇਖੋ ਜਿਹਦੇ ਵਿੱਚ ਇੱਕ ਡਰੋਨ ਦਿਖਾਈ ਦੇ ਰਿਹਾ ਹੈ। ਇਹ ਵਾਲਾ ਡਰੋਨ ਆਪਣੇ ਕਿਸਾਨ ਨੌਜਵਾਨਾਂ ਨੇ ਪਤੰਗਾਂ ਦੇ ਨਾਲ ਥੱਲੇ ਤਾਰਿਆ। ਇਸ ਡਰੋਨ ਦੇ ਵਿੱਚ ਇਹਨਾਂ ਨੂੰ ਇੱਕ ਸਿਮ ਮਿਲੀ ਹੈ। ਯਾਰ ਓਬਵੀਅਸਲੀ ਕਿ ਡਰੋਨ ਹੈ ਤਾਂ ਉਹਦੇ ਵਿੱਚ ਕੈਮਰਾ ਵੀ ਲੱਗਿਆ ਹੋਇਆ, ਜਿਹਦੇ ਨਾਲ ਨਿਗਾਹ ਵੀ ਰੱਖੀ ਜਾ ਰਹੀ ਹੈ ਕਿ ਕਿੰਨੀਆਂ ਗੱਡੀਆਂ ਨੇ, ਕਿੰਨੇ ਟਰੈਕਟਰ ਨੇ, ਕਿੰਨਾ ਕਾਫਲਾ ਹੈ ਕਿਸਾਨਾਂ ਦੇ ਕੋਲ। ਇਹ ਡਰੋਨ ਦੇ ਨਾਲ ਹੀ ਅਥਰੂ ਗੈਸ ਵੀ ਸੁੱਟੇ ਜਾ ਰਹੇ ਨੇ।
ਸਿਮ ਪਾਈ ਹੋਈ ਹੈ, ਸਿਮ ਸੈਂਡਿਸਕ ਦੀ।
ਇਸ ਵੀਡੀਓ 'ਚ ਦੇਖੋ ਕਿ ਪੁਲਿਸ ਦੇ ਵੱਲੋਂ ਜਿਵੇਂ ਹੀ ਅਥਰੂ ਗੈਸ ਦਾ ਗੋਲਾ ਆਉਂਦਾ ਤਾਂ ਇੱਕ ਬਾਈ ਕਿੰਨੀ ਦਲੇਰੀ ਨਾਲ ਉਹਨੂੰ ਚੱਕ ਕੇ ਪੁਲਿਸ ਦੇ ਵੱਲ ਹੀ ਸੁੱਟ ਦਿੰਦਾ। ਹੁਣ ਯਾਰ ਤੁਸੀਂ ਇਹ ਸਾਰੀਆਂ ਚੀਜ਼ਾਂ ਦੇਖੀਆਂ, ਪਰ ਇਸ ਬਾਈ ਦੀ ਗੱਲ ਦੇ ਵਿੱਚ ਵੀ ਮੈਨੂੰ ਦਮ ਲੱਗਿਆ। ਇਸ ਬਾਈ ਨੇ ਯਾਰ ਇੱਕੋ ਲਾਈਨ ਦੇ ਵਿੱਚ ਹੀ ਗੱਲ ਮੁਕਾਤੀ।
ਕਹਿਣਾ ਕੀ ਹੈ ਤੁਹਾਡੇ ਦਿਮਾਗ ਨਾਲ ਜੇ ਬਾਈ ਜੀ ਆਪਾਂ ਸੋਚੀਏ, ਤੁਸੀਂ ਕੀ ਕਹਿ ਰਹੇ ਹੋ ਵੀ
ਮੈਂ ਤਾਂ ਇਹ ਕਹਿ ਰਿਹਾ, ਜਾਂ ਤਾਂ ਪੱਕੀ ਬਹਿ ਜਾਓ, ਸਾਰੇ ਬਾਰਡਰ ਬੰਦ ਕਰ ਦਿਓ ਵੀ ਜਾਣਾ ਨਹੀਂ ਦਿੱਲੀ, ਸਾਰੇ ਬੰਦ ਕਰ ਦਿਓ, ਇਹਨਾਂ ਚੀਕ ਨਿਕਲ ਜੇਗੀ ਜਦੋਂ ਸਭ ਕੁਝ ਟ੍ਰੇਨਾਂ ਸਣੇ ਬੰਦ ਕਰ ਦਿਓ। ਜੇ ਦਿੱਲੀ ਜਾਣਾ ਫਿਰ ਚੱਲੋ, ਮੈਂ ਯਾਰ ਪੱਟ ਕੇ ਚੱਲੋ ਯਾਰ, ਗੱਲ ਕਿੱਡੀ ਕੇ ਫਿਰ ਬਹਿ ਜਾਓ ਜਾਂ ਲੰਗਰ ਛਕ ਕੇ ਬਹਿ ਜਾਂਦੇ, ਹੋਰ ਕੀ ਗੱਲ।
ਹੁਣ ਤੁਸੀਂ ਇਸ ਰਿਪੋਰਟਰ ਨੂੰ ਤਾਂ ਜਾਣਦੇ ਹੋ, ਜਗਵਿੰਦਰ ਪਟਿਆਲ ਨਾਮ ਹੈ। ਇਹਨੇ ਲਾਰੈਂਸ ਬਿਸ਼ਨੋਈ ਦਾ ਇੰਟਰਵਿਊ ਲਿਆ ਸੀ। ਇਹ ਜਦੋਂ ਕਿਸਾਨ protest ਦੇ ਆਪਣੀ ਨਿਊਜ਼ ਕਵਰ ਕਰਨ ਦੇ ਲਈ ਪਹੁੰਚਿਆ ਤਾਂ ਇੱਕ ਤਾਂ ਕਿਸਾਨਾਂ ਨੇ ਆਪਣੇ ਟਰੈਕਟਰ ਤੋਂ ਇਹਨੂੰ ਥੱਲੇ ਲਾਤਾ, ਇਹਨੇ ਜਿੱਦਾਂ ਦਾ ਪਹਿਲਾਂ ਕੰਮ ਕੀਤਾ ਉਦਾਂ ਦਾ ਹੀ ਇਹਦੇ ਨਾਲ ਸਲੂਕ ਕੀਤਾ ਗਿਆ ਕਿਸਾਨਾਂ ਦੇ ਵੱਲੋਂ ਤੇ ਇਹਨੂੰ ਇੱਥੋਂ ਜਾਣ ਲਈ ਕਹਿਤਾ। ਤੇ ਤੁਸੀਂ ਇਸ ਵੀਡੀਓ ਕਲਿੱਪ ਦੇ ਵਿੱਚ ਦੇਖ ਹੀ ਸਕਦੇ ਹੋ ਕਿ ਕਿੱਦਾਂ ਕਿਸਾਨ ਤੇ ਇਹਨਾਂ ਦੇ ਵਿੱਚ ਦੋਨਾਂ ਦੇ ਵਿੱਚ ਗੱਲਬਾਤ ਚੱਲ ਰਹੀ ਹੈ ਤੇ ਆਖਰ ਦੇ ਵਿੱਚ ਇਹਨੂੰ ਇੱਥੋਂ ਜਾਣਾ ਪਿਆ। ਤੇ ਯਾਰ ਆਪਣੇ ਵਿੱਚ ਇਸ ਚੀਜ਼ ਨੂੰ ਲੈ ਕੇ ਪਹਿਲਾਂ ਤੋਂ ਹੀ ਰੋਸ ਹੈ ਕਿ ਯਾਰ ਜਿਹੜਾ ਪੰਜਾਬੀ ਬੰਦਾ ਉਹ ਪੰਜਾਬ ਦੇ ਲਈ ਹੀ ਨਹੀਂ ਬੋਲਦਾ ਤਾਂ ਫਿਰ ਕਿੰਨੀ ਸ਼ਰਮ ਵਾਲੀ ਗੱਲ ਹੈ। ਪਰ ਵੈਸੇ ਮੈਨੂੰ ਇਹ ਲੱਗਦਾ ਕਿ ਯਾਰ ਆਪਾਂ ਨੂੰ ਇਹਨਾਂ ਤੋਂ ਕੋਈ ਉਮੀਦ ਵੀ ਨਹੀਂ ਰੱਖਣੀ ਚਾਹੀਦੀ, ਕਿਉਂਕਿ ਉਹ ਪਹਿਲਾਂ ਹੀ ਉਦਾਂ ਦੇ ਪ੍ਰੋਫੈਸ਼ਨ ਦੇ ਵਿੱਚ ਨੇ ਜਿਹਦੇ 'ਚ ਸਿਰਫ ਸਕ੍ਰਿਪਟਡ ਕੰਮ ਹੀ ਚੱਲਦਾ। ਬਾਕੀ ਤੁਹਾਨੂੰ ਪਤਾ ਹੀ ਹੈ ਕਿ ਜਿਹੜੀ ਚੀਜ਼ ਦਿਖਾਈ ਜਾਂਦੀ ਹੈ ਉਹ ਅਸਲ ਦੇ ਵਿੱਚ ਹੁੰਦੀ ਨਹੀਂ, ਤੇ ਜਿਹੜੀ ਚੀਜ਼ ਹੁੰਦੀ ਹੈ ਉਹ ਅਸਲ ਦੇ ਵਿੱਚ ਟੀਵੀ ਤੇ ਜਾਂ ਮੀਡੀਆ ਦੇ ਵਿੱਚ ਦਿਖਾਈ ਨਹੀਂ ਜਾਂਦੀ। ਯਾਰ ਹੁਣ ਕੁਝ ਕੀ ਬੰਦੇ ਬਚੇ ਨੇ ਜਿਹੜੇ ਰਿਐਲਿਟੀ ਪੇਸ਼ ਕਰ ਰਹੇ ਨੇ, ਜਿਵੇਂ ਕਿ ਰਤਨ ਬਾਈ ਹੋ ਗਏ ਜਿਹੜੇ ਸਹੀ ਤੇ ਸਪਸ਼ਟ ਖਬਰ ਦੇ ਰਹੇ ਨੇ, ਤੇ ਇਹ ਬਾਈ ਸ਼ੁਰੂ ਤੋਂ ਹੀ ਚੰਗੀਆਂ ਚੀਜ਼ਾਂ ਦਿਖਾਉਂਦੇ ਆਏ ਨੇ। ਤੇ ਆਖਿਰ ਦੇ ਵਿੱਚ ਮੈਂ ਇਹੀ ਕਹੂੰਗਾ ਕਿ ਇਸ ਲਾਈਨ ਨੂੰ ਆਪਾਂ ਨੂੰ ਪੱਲੇ ਨਾਲ ਬੰਨ੍ਹ ਲੈਣਾ ਚਾਹੀਦਾ ਕਿ ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ ਤੇ ਜਿੰਨੀ ਸਪੋਰਟ ਹੋ ਸਕੇ ਓਨੀ ਕਰਨੀ ਚਾਹੀਦੀ ਆਪਾਂ ਨੂੰ ਫਾਰਮਰਸ ਦੀ। ਇੱਕ ਵੀਡੀਓ ਦੇ ਵਿੱਚ ਮੈਂ ਇਹ ਵੀ ਦੇਖਿਆ ਕਿ ਯਾਰ ਆਪਣੇ ਕਿਸਾਨ ਨੌਜਵਾਨ ਯਾਰ ਗੁੱਸੇ ਦੇ ਵਿੱਚ ਆ ਕੇ ਉਧਰ ਪੱਥਰ ਵੀ ਉਛਾਲ ਰਹੇ ਨੇ। ਸੋ ਜਿੰਨਾ ਆਪਣੇ ਵਿੱਚ ਗੁੱਸਾ ਹੈ, ਉਨਾ ਹੀ ਆਪਾਂ ਨੂੰ ਸ਼ਾਂਤਮਈ ਤਰੀਕੇ ਦੇ ਨਾਲ ਯਾਰ ਦਿਮਾਗ ਤੋਂ ਵੀ ਕੰਮ ਲੈਣਾ ਚਾਹੀਦਾ। ਯਾਰ ਆਪਾਂ ਸ਼ਾਂਤਮਈ ਤਰੀਕੇ ਨਾਲ, ਵਧੀਆ ਤਰੀਕੇ ਨਾਲ ਲੜੀਏ, ਯਾਰ ਆਪਣਾ ਜਿਹੜਾ ਮੇਨ ਮਕਸਦ ਹੈ ਉਹਨੂੰ ਆਪਾਂ ਧਿਆਨ ਦੇ ਵਿੱਚ ਰੱਖ ਕੇ ਚੱਲੀਏ। ਤੇ ਬਾਕੀ ਇਸ ਵੀਡੀਓ ਦੇ ਵਿੱਚ ਇੰਨਾ ਹੀ। ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਉਹਦੇ ਲਈ ਮਾਫੀ ਚਾਹੁੰਦੇ ਹਾਂ, ਕਿਉਂਕਿ ਯਾਰ ਮੈਂ ਵੀ ਇੰਨਾ ਸੁਲਝਿਆ ਹੋਇਆ ਹੈ ਨਹੀਂ ਕਿ ਯਾਰ ਦੂਜਿਆਂ ਨੂੰ ਮੈਂ ਦੱਸ ਸਕਾਂ ਕਿ ਤੁਸੀਂ ਕੀ ਕਰਨਾ ਚਾਹੀਦਾ ਤੁਹਾਨੂੰ ਤੇ ਕੀ ਨਹੀਂ। ਪਰ ਯਾਰ ਜਿੰਨੀ ਕੋਸ਼ਿਸ਼ ਹੋ ਸਕੇ ਅਸੀਂ ਕਰਾਂਗੇ ਵੱਧ ਤੋਂ ਵੱਧ ਤੁਹਾਡੇ ਤੱਕ ਸਹੀ ਗੱਲ ਪਹੁੰਚਾਉਣ ਦੀ। ਇਸ ਵੀਡੀਓ 'ਚ ਇੰਨਾ ਹੀ। ਵੀਡੀਓ ਕਿਵੇਂ ਲੱਗੀ, ਇਨਫੋਰਮੇਸ਼ਨ ਕਿਵੇਂ ਲੱਗੀ, ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ #ਸਪੋਰਟਫਾਰਮਰਸ ਜਰੂਰ ਲਿਖਿਓ।